ਅੱਜ ਇਸ ਕਾਲਜ ਦਾ ਜਿਹੜਾ ਨੀਂਹ ਪੱਥਰ ਰੱਖਿਆ ਜਾਣਾ ਸਭ ਤੋਂ ਪਹਿਲਾਂ ਤਾਂ ਮੈਂ ਪਿੰਡ ਦੀ ਨਗਰ ਪੰਚਾਇਤ ਨੂੰ ਪਿੰਡ ਦੇ ਵਸਨੀਕਾਂ ਨੂੰ ਇਸ ਗੱਲੋਂ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ 15 ਏਕੜ ਜ਼ਮੀਨ ਜਿਹੜੀ ਉਹ ਇਸ ਉਹਨੂੰ ਦੇ ਕੰਮ ਵਾਸਤੇ ਕਿਉਂਕਿ ਵਿਦਿਆ ਵਿਚਾਰੀ ਤਾਂ ਪਰ ਉਪਕਾਰੀ ਕਿਹਾ ਜਾਂਦਾ ਹੈ ਤਾਂ ਇਸ ਵਿਦਿਆ ਦੇ দান ਵਾਸਤੇ ਉਹਨਾਂ ਨੇ 15 ਏਕੜ ਜ਼ਮੀਨ দান ਕੀਤੀ ਐ ਤਾਂ ਫਿਰ ਅਸੀਂ 15 ਕਰੋੜ ਰੁਪਈਆ ਕੈਬਨਟ ਦੇ ਵਿੱਚ ਪਾਸ ਕਰਕੇ ਇਹ ਕਾਲਜ ਜਿਹੜਾ ਹੈ ਉਹਨੂੰ ਪ੍ਰਵਾਨਗੀ ਦਿੱਤੀ ਐ ਜਿਸ ਤਰ੍ਹਾਂ ਦੀ ਤੁਸੀਂ ਫੋਟੋਆਂ ਦੇਖ ਰਹੇ ਹੋ ਇਹ ਐਸੀ ਤਰ੍ਹਾਂ ਦੀ ਬਣੂਗਾ ਇੱਕ ਵੀ ਸ਼ੀਸ਼ਾ ਜਾਂ ਇੱਕ ਵੀ ਇੱਟ ਇੰਦਰ ਉਤਰ ਨਹੀਂ ਹੋਵੇਗਾ ਇਹਦੇ ਨਾਲ ਬਾਹਰ ਦੇ ਕੱਟੋ-ਕੱਟ 40 ਤੋਂ 50 ਪਿੰਡਾਂ ਨੂੰ ਫਾਇਦਾ ਹੋਊਗਾ ਮੈਨੂੰ ਬੱਚੇ ਮਿਲੇ ਜਿਨ੍ਹਾਂ ਨੇ ਇਸ ਕਾਲਜ ਦੇ ਵਿੱਚ ਪਹਿਲੀ ਵਾਰ ਐਡਮਿਸ਼ਨ ਲੈਣੀ ਹੈ ਜ਼ਿਆਦਾਤਰ ਬੱਚਿਆਂ ਸੀ ਉਹਦੇ ਚ ਸਾਡੀਆਂ ਧੀਆਂ ਸੀ ਸਾਡੀਆਂ ਪੈਣਾ ਸੀ ਕਿਉਂਕਿ ਬੱਚੇ ਦੇ ਮਨ ਚ ਹੁੰਦਾ ਹੈ ਕਿ ਮੈਂ ਪੜਾਂ ਮੈਂ ਅਸਮਾਨੀ ਉਡਾਰੀਆਂ ਮਾਰਾਂ ਪਰ ਜਦੋਂ ਕਿਤੇ ਖਸਤਾਵਾ ਨਹੀਂ ਹੁੰਦੀਆਂ ਲਾਗੇ ਚ ਤਾਂ ਮਾਪੇ ਹਟਾ ਲੈਂਦੇ ਹੁਸ਼ਿਆਰ ਬੱਚਿਆਂ ਨੂੰ ਵੀ ਹਟਾ ਲੈਂਦੇ ਸਕੂਲੋਂ ਕਿਉਂਕਿ ਕਿਤੇ ਬਾਹਰ ਜਾਣ ਦਾ ਜਾਂ ਕੋਈ ਸਾਧਨ ਨਾ ਹੋਣ ਕਰਕੇ ਮਾਪੇ ਕਹਿੰਦੇ ਵੀ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪੈਰੀ ਆ ਮਾਹੌਲ ਠੀਕ ਨਹੀਂ ਹੈ ਲੋਕ ਮੈਂ ਪਾਰਲੀਮੈਂਟ ਦੇ ਵਿੱਚ ਵੀ ਜਦੋਂ ਐਮਪੀ ਹੁੰਦਾ ਸੀ ਉਦੋਂ ਵੀ ਇਹ ਗੱਲ ਬੋਲੀ ਸੀ ਕਿ ਬਹੁਤ ਸਾਰੇ ਸਕੂਲ ਜਿਹੜੇ ਨੇ ਉਹ ਇਸ ਕਰਕੇ ਖਾਲੀ ਰਹਿ ਜਾਂਦੇ ਕਿਉਂਕਿ ਉਹ ਥੋੜਾ ਜਿਹਾ ਦੂਰ ਨੇ ਤੇ ਸਾਡੇ ਸਟੂਡੈਂਟ ਜਿਹੜੇ ਨੇ ਉਹਨਾਂ ਨੂੰ ਮਾਪੇ ਭੇਜਣ ਤੋਂ ਖਾਸ ਤੌਰ ਤੇ ਬੱਚੀਆਂ ਨੂੰ ਭੇਜਣ ਤੋਂ ਥੋੜਾ ਜਿਹਾ ਕਤਰਾਂਉਂਦੇ ਆ ਸੋ ਅੱਜ ਮੈਨੂੰ ਉਹਨਾਂ ਬੱਚੀਆਂ ਨੇ ਫੁੱਲ ਦਿੱਤੇ ਅੱਜ ਉਹਨਾਂ ਬੱਚੀਆਂ ਨੇ ਆਪਣੇ ਹੱਥੀ ਬਣਾ ਕੇ ਪੇਂਟਿੰਗ ਦਿੱਤੀਆਂ ਮੈਨੂੰ ਬੜਾ ਚੰਗਾ ਲੱਗਿਆ ਮੈਂ ਦੇਖ ਸਕਦਾ ਸੀ ਉਹਨਾਂ ਦੀ ਅੱਖਾਂ ਚ ਅਸੀਂ ਪੁੱਛਿਆ ਤਿੰਨ ਚਾਰ ਨੂੰ ਕਿ ਕੀ ਬਣਨਾ ਹੈ ਕਿਸੇ ਨੇ ਕਿਹਾ ਮੈਂ ਆਈਪੀਐਸ ਅਫਸਰ ਬਣਨਾ ਹੈ ਕਿਸੇ ਨੇ ਕਿਹਾ ਮੈਂ ਡਾਕਟਰ ਬਣਨਾ ਹੈ ਕਿਸੇ ਨੇ ਕਿਹਾ ਮੈਂ ਵਕੀਲ ਬਣਨਾ ਹੈ ਔਰ ਮੈਂ ਦੇਖ ਸਕਦਾ ਸੀ ਉਹਨਾਂ ਦੀਆਂ ਅੱਖਾਂ 'ਚ ਉਹ ਆਉਂਦੇ ਜਿਹਨਾਂ ਸਿਉ ਜਨੂਨ ਨਾਲ ਭਰੇ ਹੋਏ ਸੀ ਇਸੇ ਇਲਾਕੇ ਦੀਆਂ ਕੁੜੀਆਂ ਇਸ ਇਲਾਕੇ ਦੇ ਮੁੰਡੇ ਪੜ੍ਹ ਲਿਖ ਕੇ ਜੱਜ ਬਣਨਗੇ ਐਸਐਸਪੀ ਬਣਨਗੇ ਅਫਸਰ ਬਣਨਗੇ ਵੱਡੇ ਅਫਸਰ ਬਣਨਗੇ ਮੇਰਾ ਯਕੀਨ ਹੈ ਅਸੀਂ ਵਾਦਾ ਕੀਤਾ ਸੀਗਾ ਕਿ ਆਪਾਂ ਗਲੀਆਂ ਨਾਲੀਆਂ ਆਪਾਂ ਮੇ ਲੇਟ ਬਣਾ ਲਾਂਗੇ ਪਹਿਲਾਂ ਸਕੂਲ ਠੀਕ ਕਰ ਲਈਏ ਕਾਲਜ ਠੀਕ ਕਰ ਲਈਏ ਕੌਮ ਬਣਾ ਲਈਏ ਪਹਿਲਾਂ ਪੜ੍ਹੀ ਲਿਖੀ ਕੌਮ ਬਣ ਜੇ ਉਹ ਆਪ ਹੀ ਗਲੀਆਂ ਨਾਲੀਆਂ ਆਪ ਹੀ ਬਣਾ ਦੇਣਗੇ ਉਹ ਤਾਂ ਬਾਅਦ ਚ ਜਦੋਂ ਅਫਸਰ ਲੱਗ ਗਏ ਤੁਸੀਂ ਦੇਖਿਓ ਕਦੇ ਸਹੇ ਤੁਹਾਡੇ ਵੀ ਇਲਾਕੇ 'ਚ ਹੋਵੇ ਕਿ ਤੁਹਾਡੇ ਇਲਾਕੇ ਦਾ ਕੋਈ ਬੰਦਾ ਪੜ੍ਹ ਲਿਖ ਕੇ ਵੱਡਾ ਅਫਸਰ ਬਣ ਗਿਆ ਕਿਤੇ ਡੀਸੀ ਲੱਗ ਗਿਆ ਜਾਂ ਕੋਈ ਫੌਜ ਦੇ ਵਿੱਚ ਹੋ ਗਿਆ ਉਹ ਉਹਦੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਜਦੋਂ ਮੈਂ ਥੋੜਾ ਜਿਹਾ ਹੱਥ ਸੌਖਾ ਹੋ ਗਿਆ ਮੇਰਾ ਪੈਸੇ ਆਲੇ ਪਾਸੇ ਮੈਂ ਯਾਰ ਪਿੰਡ ਪੈਸੇ ਲਾਉਣੇ ਨੇ ਉਹ ਪਿੰਡ ਨੂੰ ਅਡਾਪਟ ਕਰ ਲੈਂਦਾ ਪਿੰਡ ਦੇ ਸਕੂਲ ਚ ਕਮਰੇ ਪਵਾ ਦਿੰਦਾ ਗੁਰਦੁਆਰਾ ਸਾਹਿਬ ਦੀ ਚਾਰ ਦੁਵਾਰੀ ਵੀ ਕਰਾ ਦਿੰਦਾ ਉਹ ਪਿੰਡ ਵਾਲਿਆਂ ਨੂੰ ਪੁੱਛਦਾ ਹੋਰ ਕੀ ਚਾਹੀਦਾ ਪਾਰਕ ਵੀ ਲਵਾ ਦਿੰਦਾ ਉਹ ਜਿਮ ਵੀ ਬਣਾ ਦਿੰਦਾ ਕਿਉਂਕਿ ਉਹਨੂੰ ਇਹ ਲੱਗਦਾ ਮੈਂ ਆਪਣੇ ਪਿੰਡ ਲਈ ਕੁਝ ਕਰਾਂ ਤੇ ਪਿੰਡ ਦੇ ਲੋਕ ਕਹਿਣ ਯਾਰ ਹਾਂ ਸਾਡੇ ਪਿੰਡ ਦਾ ਜੰਮਪੜ ਇੱਕ ਬੰਦਾ ਅਫਸਰ ਬਣਿਆ ਸੋ ਜੇ ਆਪਾਂ ਬੱਚਿਆਂ ਨੂੰ ਪੜਾ ਦਈਏ ਇਹਦੇ ਨਾਲ ਬਹੁਤ ਕੰਮ ਸੌਖੇ ਹੋ ਜਾਣਗੇ ਸਰਕਾਰਾਂ ਦੇ ਕੰਮ ਵੀ ਸੌਖੇ ਹੋ ਜਾਣਗੇ ਜੇ ਪੜੇ ਲਿਖੇ ਪਿੰਡ ਹੋਊਗਾ ਉਹਨੂੰ ਸਾਰਾ ਕੁਝ ਪਤਾ ਹੋਊਗਾ ਕਿ ਦੇਸ਼ ਕਿੱਧਰ ਨੂੰ ਜਾ ਰਿਹਾ ਹੈ ਰਾਜਨੀਤੀ ਕਿੱਧਰ ਨੂੰ ਜਾ ਰਹੀ ਹੈ ਆਪਾਂ ਨੇ ਕੀ ਫੈਸਲਾ ਲੈਣਾ ਹੈ ਜੇ ਸੋਚ ਸੋਚਣ ਲੱਗ ਗਏ ਆਪਾਂ ਬਸ ਸੋਚ ਤੋਂ ਵੱਡਾ ਤਾਂ ਕੁਛ ਹੈ ਹੀ ਨਹੀਂ ਜੇ ਸੋਚਣ ਲੱਗੇ ਕਿ ਆ ਚੰਗਾ ਹੈ ਆ ਮਾੜਾ ਹੈ ਭਾਈ ਆ ਰਾਜਨੀਤੀ ਗਲਤ ਕਰਦਾ ਆ ਚੰਗੀ ਕਰਦਾ ਸੋਚ ਕੇ ਵੋਟ ਪਾਉਣ ਲੱਗੇ ਤਾਂ ਮਾੜੇ ਬੰਦੇ ਆਪ ਹੀ हट ਜਾਣਗੇ ਜੀ ਰਾਜਨੀਤੀ ਦੇ ਵਿੱਚ ਮਾੜੇ ਬੰਦੇ ਜ਼ਿਆਦਾ ਇਸ ਕਰਕੇ ਨਹੀਂ ਹੈਗੇ ਕਿ ਰਾਜਨੀਤੀ ਮਾੜੇ ਬੰਦਿਆਂ ਦਾ ਕੰਮ ਹੈ ਰਾਜਨੀਤੀ ਚ ਮਾੜੇ ਬੰਦੇ ਬੇਈਮਾਨ ਬੰਦੇ ਜ਼ਿਆਦਾ ਇਸ ਕਰਕੇ ਨੇ ਕਿਉਂਕਿ ਇਮਾਨਦਾਰ ਬੰਦੇ ਰਾਜਨੀਤੀ ਚ ਆਉਣ ਦੀ ਕੋਸ਼ਿਸ਼ ਨਹੀਂ ਕਰਦੇ ਛੱਡ ਪੁਰੇ ਯਾਰ ਆਪਾਂ ਨਹੀਂ ਕੀ ਲੈਣਾ ਇਹ ਤਾਂ ਯਾਰ ਪੂਰੀ ਤਰ੍ਹਾਂ ਦਾ ਕਿਉਂ ਨਹੀਂ ਵੀ ਚੰਗੇ ਬੰਦੇ ਆਉਣਗੇ ਚੰਗੇ ਬੰਦੇ ਆਉਣਗੇ ਤਾਂ ਉਹ ਚੰਗਾ ਹੋ ਜਾਊਗਾ ਉਹੀ ਉਹੀ ਕੰਮ ਚੰਗਾ ਹੋ ਜਾਊਗਾ ਗੁਲਦੀਪ ਢਾਲੀ ਦਾ ਮੈਨੂੰ ਪਤਾ ਹੈ ਅਮਰੀਕਾ ਦੇ ਵਿੱਚ ਇਹਨਾਂ ਦਾ ਪਾਸਪੋਰਟ ਬਣ ਗਿਆ ਅਮਰੀਕਾ ਦਾ ਪਾਸਪੋਰਟ ਬਣ ਜੇ ਆਪਾਂ ਨੂੰ ਹੋਰ ਕੀ ਚਾਹੀਦਾ ਹੁੰਦਾ ਪਰ ਜਦੋਂ ਇਹਨਾਂ ਨੂੰ ਮੈਂ ਕਿਹਾ ਮੈਂ ਕਿਹਾ ਵੀ ਆਪਣੇ ਦੇਸ਼ ਛੱਡਿਆ ਏ ਆ ਜਾ ਉੱਥੇ ਚੱਲੀਏ ਕਹਿੰਦਾ ਯਾਰ ਹੁਣ ਤਾਂ ਪਾਸਪੋਰਟ ਬਣ ਗਿਆ ਮੈਂ ਕਿਹਾ ਜੀ ਪਾਸਪੋਰਟ ਵਾਪਸ ਵੀ ਹੋ ਸਕਦਾ ਹੈ ਅਮਰੀਕਾ ਦਾ ਪਾਸਪੋਰਟ ਪੰਪਸ ਕੀਤਾ ਸਾਲ ਤੋਂ ਡੱਬ ਸਵਾ ਸਾਲ ਲੱਗਦਾ ਦੁਬਾਰਾ ਭਾਰਤ ਦਾ ਰਾਜਨੀ ਨੰਬਰ ਦਾ ਨਾਗਰਿਕ ਬਣਦਾ ਆ ਇਹਨਾਂ ਨੇ ਆਪਣਾ ਪਾਸਪੋਰਟ ਦਿੱਤਾ ਤੇ ਦੁਬਾਰਾ ਭਾਰਤ ਦਾ ਪਾਸਪੋਰਟ ਲੈ ਲਿਆ ਦੇਸ਼ ਦੇ ਨਾਗਰਿਕ ਬਣ ਕੇ ਤੇ ਮੈਂ ਇਹਨਾਂ ਨੂੰ ਕਿਹਾ ਕਿ ਆ ਜਾਓ ਆਪਾਂ ਰਾਜਨੀ ਠੀਕ ਕਰਾਂਗੇ ਤੁਸੀਂ ਮੇਰੀ ਗੱਲ ਮੰਨੋ ਪਹਿਲਾਂ ਮੈਂ ਇਹਨਾਂ ਨਾਲ ਮੇਰੀ ਪੁਰਾਣੀ ਦੋਸਤੀ ਜਦੋਂ ਤੋਂ ਇਹ ਜਗਦੀਪ ਕਲਾਂਚ ਹਾਸ਼ਮ ਸ਼ਾਹ ਜਾਣਕਾਰੀ ਮੇਲਾ ਕਰਾਉਂਦੇ ਹੁੰਦੇ ਸੀ ਨਾ ਉਦੋਂ ਤੋਂ ਜਾਣਦਾ ਨਾ ਬੜਾ ਕੰਮ ਇਹਨਾਂ ਨੇ ਕੀਤਾ ਹੋਇਆ ਤੇ ਫਿਰ ਲੋਕ ਸਭਾ ਲੜੀ ਅੰਮ੍ਰਿਤਸਰ ਦੀ ਥੋੜੀਆਂ ਬੋਟਾਂ ਤੇ ਰਹਿ ਗਏ ਫਿਰ ਭਾਈ ਆ ਗਈ ਅਜਨਾਲੇ ਤੋਂ ਲੜੇ ਜਿੱਤ ਗਏ ਮੰਤਰੀ ਬਣੇ ਅੱਜ ਸਾਡੀ ਪਾਰਟੀ ਦੇ ਬਹੁਤ ਵੱਡੇ ਲੀਡਰਾਂ ਦੇ ਵਿੱਚ ਇਹਨਾਂ ਦਾ شمار ਹੁੰਦਾ ਹੈ ਤੇ ਅੱਜ ਉਹ ਇਸ ਗੱਲੋਂ ਹੀ ਖੁਸ਼ ਨੇ ਕਿ ਜਰ ਮੈਂ ਕੁਛ ਤਾਂ ਕਰਾਤਾ ਦੇਸ਼ ਦਾ ਕਿ ਜਰ ਮੈਂ ਕਾਟੇ ਚ ਬਣਾਤੇ ਆਉਦੇ ਹਲਕੇ ਚ ਜਿੱਥੇ ਕਈ ਸਾਲਾਂ ਤੋਂ ਮੰਗ ਸੀਗੀ ਤੇ ਆ ਜਿਹੜੀ ਤਾਰ ਦੀ ਜ਼ਮੀਨ ਵਾਲਾ ਮਸਲਾ ਇਹ ਵੀ ਹੱਲ ਹੋ ਜਾਊਗਾ ਮੈਨੂੰ ਮੈਂ ਧੰਨਵਾਦ ਕਰਦਾ ਸਰਪੰਚ ਸਾਹਿਬ ਦਾ ਉਹਨਾਂ ਪਿੰਡਾਂ ਦਾ ਜਿਨ੍ਹਾਂ ਨੇ ਮਿੱਟੀ ਦਿੱਤੀ ਆ ਉਹ ਕਹਿੰਦੇ ਵੀ ਮਿੱਟੀ ਇਹ ਪਹਿਲਾਂ ਸਾਡੀ ਨਹੀਂ ਸੀ ਇਸ ਮਿੱਟੀ ਵਾਸਤੇ ਸਾਨੂੰ ਤਲਾਸ਼ੀਆਂ ਸਾਡੀਆਂ ਹੁੰਦੀਆਂ ਸੀ ਜਿਸ ਤੱਕ阿里ਵਾਲ ਸਾਹਿਬ ਨੇ ਦੱਸਿਆ ਤੇ ਹੁਣ ਤਾਰ ਅੱਗੇ ਚਲੀ ਜਾਊਗੀ ਤੇ ਉਹ ਜਿਹੜੀ ਜ਼ਮੀਨ ਹੈ ਉਹ ਤਾਰ ਦੇ ਇੱਧਰਲੇ ਪਾਸੇ ਆ ਜਾਊਗੀ ਮਨਮਰਜ਼ੀ ਨਾਲ ਖੇਤੀ ਕਰਾਂਗੇ ਚਾਹੇ ਜਿਹੜੀ ਮਰਜ਼ੀ ਫੀਸ ਫਸਲ ਬੀਜ ਲਿਓ ਹੁਣ ਉਹਦੇ 'ਚ ਉਹ ਵੀ ਪਾਬੰਦੀਆਂ ਨੇ ਕਿ ਜਿਹੜੀ ਉੱਚੀ ਫਸਲ ਨਹੀਂ ਕੀ ਸਕਦੇ ਜਿਸ 'ਚ ਬੰਦਾ ਲੁਕ ਸਕਦਾ ਹੋਵੇ ਕੰਨਾ ਨਹੀਂ ਬੀਜ ਸਕਦੇ ਸਰੋਂ ਨਹੀਂ ਬੀਜ ਸਕਦੇ ਮੱਕੀ ਨਹੀਂ ਬੀਜ ਸਕਦੇ ਸੋ ਫੌਜ ਦੇ ਮੁਤਾਬਕ ਖੇਤੀ ਕਰਨੀ ਪੈਂਦੀ ਹੈ ਚਲੋ ਫੌਜ ਵੀ ਆਪਣੀ ਜਗ੍ਹਾ ਤੇ ਆਪਣੀ ਡਿਊਟੀ ਕਰ ਰਹੀ ਆ ਆਪਾਂ ਕੋਈ ਇਹ ਨਹੀਂ ਕਹਿੰਦੇ ਕਿ ਫੌਜ ਬਈ ਧੱਕਾ ਕਰਦੀ ਆ ਉਹ ਤਾਂ ਜੋ ਰਹਿ ਮੰਤਰਾਲੇ ਦੇ ਜੋ ਦੇਸ਼ ਦੇ ਕਾਨੂੰਨ ਨੇ ਉਹਦੇ ਮੁਤਾਬਕ ਹੀ ਫਾਲੋ ਕਰਨਾ ਪੈਂਦਾ ਪਰ ਇਹ ਵੀ ਹਜ਼ਾਰਾਂ ਏਕੜ ਜ਼ਮੀਨ ਆਪਣੀ ਜਿਹੜੀ ਆ ਉਹ ਇੱਧਰਲੇ ਪਾਸੇ ਤਾਰ ਤੋ ਆ ਜਾਊਗੀ ਤੇ ਫਿਰ ਆਪਾਂ ਮਨ ਮਰਜ਼ੀ ਨਾਲ ਜਿੰਨੇ ਵੇਲੇ ਮਰਜ਼ੀ ਜਾ ਕੇ ਮੋਟਰ ਚਲਾਓ ਜਿੰਨੇ ਵੇਲੇ ਮਰਜ਼ੀ ਜਾ ਕੇ ਕੰਮ ਕਰ ਕਰੋ ਫੌਜ ਦਾ ਵੀ ਟਾਈਮ ਬਚੂਗਾ ਤਲਾਸ਼ੀਆਂ ਵਾਲਾ ਜਾਂ ਨਾਲ ਜਾਣ ਵਾਲਾ ਉਹ ਵੀ ਕੰਮ ਬਚੂਗਾ ਸੋ ਅਸੀਂ ਤਾਂ ਜਦੋਂ ਵੀ ਸਾਨੂੰ ਕੋਈ ਮਸਲਾ ਲੱਗਦਾ ਭਾਵੇਂ ਉਹ ਇੱਧਰ ਦਾ ਮਸਲਾ ਹੈ ਭਾਵੇਂ ਮਾਲਵੇ ਦਾ ਹੈ ਭਾਵੇਂ ਮਾਝੇ ਦਾ ਹੈ ਭਾਵੇਂ 도ਆਬੇ ਅਸ ਤਾਂ ਜਨਾ ਪੰਜਾਬੀਆਂ ਦਾ ਮਸਲਾ ਏ ਜੇ ਕਿਤੇ ਹੱਲ ਕਰਾਉਣ ਚ ਕਾਮਯਾਬ ਹੋ ਗਏ ਚਾਰ ਬੰਦੇ ਯਾਦ ਕਰ ਲੈਣਗੇ ਬਾਅਦ ਚ ਨਹੀਂ ਤਾਂ ਇੱਥੇ ਦੁਨੀਆ ਹੀ ਤੁਰ ਗਈ ਜੀ ਕੌਣ ਯਾਦ ਕਰਦਾ ਇੱਥੇ ਕੌਣ ਯਾਦ ਕਰਦਾ ਜੀ ਇੱਥੇ ਆਪੇ ਘਰਦਿਆਂ ਨੂੰ ਨਹੀਂ ਪੁੱਛਦਾ ਕੋਈ ਅਗਲਾ ਪੈਰ ਪਸਾਰ ਪਿਆ ਵਿੱਚ ਵੇੜੇ ਕਿੱਥੇ ਗਏ ਤੇਰੇ ਘਰ ਦੇ ਉਹ ਜਿੰਨਾ ਪਿੱਛੇ ਪਾਪ ਕਮਾਏ ਹੁਣ ਚੱਕੋ ਚੱਕੋ ਕਰਦੇ ਦਿਨ ਛੇ ਪਾਣੀ ਦਿੰਦੇ ਜੀ ਉਹ ਕਰਨ ਚੱਕੋ ਕੋਈ ਗੱਲ ਨਹੀਂ ਰਪਤਾਸ ਵਾਲੀ ਭੂਆ ਪਰਸੋਂ ਫੁੱਲਾਂ ਤੇ ਆਜੂ ਚੱਕੋ ਚੱਕੋ ਰੋਟੀ ਖਾਣੀਆਂ ਜਵਾਕਾਂ ਨੇ ਰੋਟੀ ਖਾਣੀਆਂ ਜਿੰਨਾ ਪਿੱਛੇ ਪਾਪ ਕਮਾਉਂਦੇ ਰਹੇ ਠੱਗੀਆਂ ਮਾਰਦੇ ਰਹੋ ਤਾਂ ਘੰਟਾ ਨਹੀਂ ਰੱਖੇ ਰਾਜੀ ਸੋ ਜੇ ਕਿਤੇ ਇਹ ਸਾਡੇ ਫਕੀਰਾਂ ਦੀ ਸਾਡੇ ਸ਼ਾਇਰਾਂ ਦੀ ਸਾਡੇ ਗੁਰੂਆਂ ਦੀ ਜਿਹੜੀ ਬਾਣੀ ਹੈ ਭਗਤਾਂ ਦੀ ਉਹਦੇ ਚ ਲਿਖਿਆ ਹੋਇਆ ਸਾਰਾ ਕੁਝ ਸੋ ਆਪਾਂ ਇਹੀ ਆ ਵੀ ਇਹ ਚਾਰ ਚੰਗੇ ਕੰਮ ਕਰ ਲਾਂਗੇ ਲੋਕ ਯਾਦ ਰੱਖ ਲੈਣਗੇ ਨਹੀਂ ਤਾਂ ਇਥੋਂ ਬੜੇ ਆਏ ਸਿਕੰਦਰ ਖੋਰੀ ਆਏ ਦੁਨੀਆ ਜੱਤਣ ਚਲੇ ਤੁਰ ਕੇ ਦੁਨੀਆ ਨੇ ਚੱਲੀ ਜਾਣਾ ਗਾਹਾਂ ਦੀ ਗਾਹਾਂ ਦੀ ਗਾਹਾਂ ਚੱਲੀ ਜਾਣਾ ਸੋ ਇਸ ਕਰਕੇ ਅੱਜ ਇਸ ਕਾਲਜ ਦੀਆਂ ਤੁਹਾਡੇ ਇਲਾਕੇ ਨੂੰ ਕਿਉਂਕਿ ਤੁਸੀਂ ਪਹਿਲਾਂ ਮੰਗ ਰੱਖੀ ਪਹਿਲਾਂ ਤਾਂ ਤੁਹਾਡੇ ਦਿਮਾਗ 'ਚ ਹੋਊਗਾ ਤੁਸੀਂ ਮੰਗ ਰੱਖੀ ਕਿ ਸਾਡੇ ਕਾਲਜ ਬਣਨਾ ਚਾਹੀਦਾ ਹੈ ਇਲਾਕੇ ਦੀ ਮੰਗ ਹੋਣੀ ਕਾਲਜ ਤਾਂ ਕਿਸੇ ਬੰਦੇ ਨੂੰ ਤਾਂ ਕੋਈ ਫਾਇਦਾ ਨਹੀਂ ਹੋਣਾ ਉਹਦਾ ਇੱਕ ਬੰਦੇ ਨੂੰ ਤਾਂ ਕਈ ਬੰਦੇ ਆਉਂਦੇ ਨੇ ਨਿੱਜੀ ਕੰਮ ਲੈ ਕੇ ਮੇਰਾ ਪਟਵਾਰੀ ਕੋਲੇ ਆਹ ਕੰਮ ਹੈ ਜੀ ਮੇਰਾ ਡੀਐਸਪੀ ਕੋਲੇ ਆਹ ਕੰਮ ਹੈ ਜੀ ਕਈ ਬੰਦੇ ਆਉਂਦੇ ਆ ਪਿੰਡ ਦੇ ਕੰਮ ਲੈ ਕੇ ਕਈ ਬੰਦੇ ਆਉਂਦੇ ਆ ਇਲਾਕੇ ਦੇ ਕੰਮ ਲੈ ਕੇ ਜੀ ਇਲਾਕੇ ਨੂੰ ਫਾਇਦਾ ਹੋ ਜੂਗਾ ਵੀ ਆ ਤੁਸੀਂ ਕੰਮ ਕਰ ਦਿਓ ਜਿਸ ਤਰ੍ਹਾਂ ਤੁਸੀਂ ਕਹੇ ਇਹ ਐਗਰੀਮੈਂਟ ਦੇ ਵਿੱਚ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਨੂੰ ਮੰਤਰੀ ਸਾਹਿਬ ਦੇ ਕੇ ਇਹ ਲਿਖਣਾ ਹੈ ਕਿ ਇਸ ਪਿੰਡ ਦੇ ਬੱਚਿਆਂ ਨੂੰ ਸਪੈਸ਼ਲੀ ਇਸ ਪਿੰਡ ਦੇ ਜਿਹੜੇ ਡੋਮਿਸਾਈਲ ਇਸ ਪਿੰਡ ਦੇ ਬੱਚੇ ਨੇ ਉਹਨਾਂ ਦੀ ਪੜ੍ਹਾਈ ਵੀ ਮੁਫਤ ਕਰਾਉਣੀ ਹੈ ਉਹਨਾਂ ਨੂੰ ਐਡਮਿਸ਼ਨ ਵੀ ਦੇਣੀ ਹੈ ਤੇ ਉਹਦੇ ਚ ਕਾਲਜ ਦੇ ਵਿੱਚ ਕਲਰਕ ਰੱਖੋਗੇ ਪ੍ਰੋਫੈਸਰ ਰੱਖੋਗੇ ਹਰ ਕਿਸਮ ਦੇ ਮੁਲਾਜ਼ਮ ਹੋਣਗੇ ਉਹਦੇ ਵਿੱਚ ਵੀ ਇਸ ਪਿੰਡ ਨੂੰ ਪ੍ਰਾਇੋਰਟੀ ਦੇਣੀ ਹੈ ਕਿ ਇਸ ਪਿੰਡ ਦਾ ਕੋਈ ਬੰਦਾ ਜੇ ਕਰਦਾ ਪੂਰਾ ਆਪਣਾ ਕੁਆਲੀਫਿਕੇਸ਼ਨ ਦਾ ਨੈਰੇਟਿਵ ਤਾਂ ਉਹਨੂੰ ਉਹਨੂੰ ਪ੍ਰੀਫਰੈਂਸ ਦੇਣੀ ਹੈ ਤੇ ਨਾਲ ਨਾਲ ਜੋ ਮੇਰੇ ਕੋਲ ਮੰਗ ਆਈ ਹੈ ਕਿ ਇਸ ਇਲਾਕੇ ਦੇ ਨਿਵਾਸੀਆਂ ਵੱਲੋਂ ਮੰਗ ਹੈ ਕਿ ਇਸ ਇਲਾਕੇ ਦੀ ਮਹਾਨ ਸ਼ਖਸੀਅਤ ਬ੍ਰह्म ਗਿਆਨੀ ਪਾਪਾ ਗੰਮ ਚੁੱਕ ਜੀ ਹੋਏ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਮਨੁੱਖਤਾ ਦਾ ਮਾਨਵਤਾ ਦਾ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ ਤੇ ਇਸ ਕਾਲਜ ਦਾ ਨਾਮ ਵੀ ਪਾਪਾ ਗੰਮ ਚੁੱਕ ਜੀ ਯਾਦਗਾਰੀ ਸਰਕਾਰੀ ਡਿਗਰੀ ਕਾਲਜ ਹੋਊਗਾ ਤੇ ਤਾਂ ਕਿ ਤੁਹਾਡੀਆਂ ਭਾਵਨਾਵਾਂ ਨੂੰ ਵੀ ਭਾਵਨਾਵਾਂ ਨੂੰ ਵੀ ਅਸੀਂ ਆਦਰ ਸਤ ਕਰ ਦੇ ਸਕੀਏ ਤੇ ਉੱਥੇ ਪੜ੍ਹਾਈ ਵੀ ਹੋਵੇ ਤੇ ਸਾਡੇ ਜਿਵੇਂ ਅਸੀਂ ਮੇਰਾ ਇਲਾਕਾ ਜਿਹੜਾ ਉਹ ਸੁਨਾਮ ਦੇ ਇਲਾਕੇ ਚ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਵਾਲੇ ਉਹ ਮਤਲਬ ਐਜੂਕੇਸ਼ਨ ਦੇ ਸੰਤ ਸੀ ਐਜੂਕੇਸ਼ਨ ਤੇ ਪੜ੍ਹਾਈ ਦੇ ਗੁਰੂ ਕਾਸ਼ੀ ਕਾਲਜ ਦਾ ਨੀ ਪੱਥਰ ਉਹਨਾਂ ਨੇ ਰੱਖਿਆ ਸੀ ਅੱਜ ਉਹਨਾਂ ਦੇ ਨਾਂ ਤੇ ਮਸਤੂਆਣਾ ਸਾਹਿਬ ਸਾਡੇ ਚੀਮਾ ਮੰਡੀ ਉਹਨਾਂ ਦੇ ਨਾਂ ਤੇ ਸਕੂਲ ਕਾਲਜ ਨੇ ਸੋ ਇਹੋ ਜੇ ਲੋਕ ਜਿਨ੍ਹਾਂ ਨੇ ਆ ਕੇ ਲੋਕਾਂ ਨੂੰ ਸਿੱਖਿਆ ਵਿੱਦਿਆ ਜਾਂ ਮਨੁੱਖਤਾ ਦਾ ਸੰਦੇਸ਼ ਦਿੱਤਾ ਉਹਨਾਂ ਦੇ ਨਾਂ ਧਰਤੀ ਤੇ ਰਹਿਣੇ ਚਾਹੀਦੇ ਉਹਨਾਂ ਦੇ ਨਾਂ ਤੇ ਕਾਲਜ ਜਿਵੇਂ ਤੁਸੀਂ ਮੰਗ ਕੀਤੀ ਉਹ ਜਿਵੇਂ ਹੋ ਜੂਗਾ ਸੋ ਮੈਂ ਇਹੀ ਬੇਨਤੀ ਤੁਹਾਨੂੰ ਕਰਨ ਆਇਆ ਕਿ ਬੱਚਿਆਂ ਨੂੰ ਪੜ੍ਹਾਓ ਬੱਚੇ ਪੜ੍ਹ ਕੇ ਜਦੋਂ ਉਹ ਡਿਗਰੀਆਂ ਮੁਤਾਬਕ ਉਹਨਾਂ ਨੂੰ ਇੱਥੇ ਹੀ ਨੌਕਰੀਆਂ ਮਿਲ ਗਈਆਂ ਬਾਹਰਲੇ ਮੁਲਕਾਂ ਵੱਲ ਦੇਖਣ ਦੀ ਲੋੜ ਨਹੀਂ ਪੈਣੀ ਕਿਉਂਕਿ ਬਾਹਰਲੇ ਮੁਲਕਾਂ 'ਚ ਠੀਕ ਆ ਚਲੇ ਜਾਂਦੇ ਆ ਪਰ ਉੱਥੇ ਮੌਸਮ ਆਪਣੇ ਅਨੁਕੂਲ ਨਹੀਂ ਉੱਥੇ ਭਾਸ਼ਾ ਆਪਣੇ ਅਨੁਕੂਲ ਨਹੀਂ ਉੱਥੇ ਮਾਹੌਲ ਆਪਣੇ ਅਨੁਕੂਲ ਨਹੀਂ ਹੁਣ ਉੱਥੇ ਵੀ ਰੋਲੇ ਪਏ ਹੋਏ ਨੇ ਉੱਥੇ ਵੀ ਹੁਣ ਕਹਿੰਦੇ ਨੇ ਉਹ ਉਹਨਾਂ ਵਾਲੇ ਜਿਹੜੇ ਲੋਕ ਨੇ ਵੀ ਚਲੋ ਜੀ ਤੁਸੀਂ ਵਾਪਸ ਜਾਓ ਇੱਧਰੋਂ ਆਪਾਂ ਗਏ ਹੋਏ ਆ ਉਧਰ ਹਜੇ ਪੱਕੇ ਨਹੀਂ ਹੋਏ ਇੱਧਰ ਕੱਚੇ ਉਧਰ ਕੱਚੇ ਫਿਰ ਕਦੋਂ ਪੱਕੇ ਹੋਵਾਂਗੇ ਔਰ ਧਰਤੀ ਕਿਹੜੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਬਾਬਾ ਬੁੱਢਾ ਜੀ ਦੀ ਧਰਤੀ ਧਰਤੀ ਉਹੋ ਜਿਦੇ ਪੈਰ ਪੈਰ ਤੇ ਸਾਨੂੰ ਆਸ਼ੀਰਵਾਦ ਮਿਲਿਆ ਹੋਇਆ ਹੈ ਜਰਰੇ ਜਰਰੇ ਦੇ ਵਿੱਚ ਅਸ਼ੀਰਵਾਦ ਹੈ ਤੇ ਉਹ ਧਰਤੀ ਛੱਡ ਕੇ ਕਿਉਂ ਜਾ ਰਹੇ ਆ ਪਹਿਲਾਂ ਸਿਸਟਮ ਤੋਂ ਦੁਖੀ ਹੋ ਗਏ ਸੀਗੇ ਸਿਸਟਮ ਤੋਂ ਦੁਖੀ ਹੋ ਕੇ ਛੱਡ ਕੇ ਜਾਣ ਪੈ ਰਿਆ ਸੀ ਪਰ ਹੁਣ ਆਪਾਂ ਇੱਥੇ ਆਪਦੇ ਘਰ ਹੀ ਠੀਕ ਕਰ ਲਈਏ ਆਪ ਕੋ ਮਰੇ ਬਿਨਾ ਕੋਈ ਸਰਗਰ ਨਹੀਂ ਜਾਂਦਾ ਵੀਰੋ ਇਹ ਇਹ ਪੰਜਾਬ ਦੀ ਧਰਤੀ ਇਹ ਪੰਜਾਬ ਦਾ ਮਾਹੌਲ ਇਹ ਆਪਾਂ ਨੂੰ ਹੀ ਠੀਕ ਕਰਨਾ ਪੈਣਾ ਹੈ ਇਹ ਕੋਈ ਬਾਹਰੋਂ ਆ ਕੇ ਨਹੀਂ ਕਰੂਗਾ ਆਪਾਂ ਹੀ ਠੀਕ ਕਰ ਲਈਏ ਆਪਦੇ ਘਰ ਨੂੰ ਆਪ ਹੀ ਸਾਫ਼ ਕਰ ਲਈਏ ਤਾਂ ਇਹਦੇ ਵਰਗੀ ਧਰਤੀ ਨਹੀਂ ਇੱਥੇ ਹਰ ਕਿਸਮ ਦਾ ਮੌਸਮ ਹੈ ਧਰਤੀ ਜਰਖੇਜ ਹੈ ਤੇ ਸਰਬੱਤ ਦਾ ਭਲਾ ਮੰਗਣ ਵਾਲੀ ਕੁਰਬਾਨੀ ਦਾ ਹਰ ਰੋਜ਼ ਲੱਖਾਂ ਸਪੀਕਰਾਂ ਚੋਂ ਹਰ ਰੋਜ਼ ਗੂੰਜਾਨਾ ਹੁੰਦਾ ਹੈ ਸੋ ਆਓ ਆਪਾਂ ਇਕੱਠੇ ਹੋ ਕੇ ਪੰਜਾਬ ਨੂੰ ਦੁਬਾਰੇ ਪੰਜਾਬ ਹੀ ਬਣਾ ਲਈਏ ਕੈਲੀਫੋਰਨੀਆ ਲੰਡਨ ਪੈਰਿਸ ਬਣਾਉਣ ਦੀ ਲੋੜ ਨਹੀਂ ਸੰਤ ਸਾਡਾ ਪੰਜਾਬ ਹੀ ਆ ਜਾਏ ਬਸ ਸਾਡੇ ਕੋਲੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲਈਏ ਪੰਜਾਬ ਨੂੰ ਰੰਗਲਾ ਬਣਾ ਲਈਏ ਔਰ ਇਸ ਰੰਗਲੇ ਪੰਜਾਬ ਚ ਹਰ ਬੰਦੇ ਤੋਂ ਅਸੀਂ ਰੰਗ ਪਰਵਾਉਣਾ ਹੈ ਤੁਸੀਂ ਜੋ ਯੋਗਦਾਨ ਪਾ ਸਕਦੇ ਹੋ ਵਿੱਚ ਪਾਓ ਸਰਕਾਰ ਤੁਹਾਡੇ ਨਾਲ ਖੜੂਗੀ ਸਰਕਾਰ ਤੁਹਾਡੇ ਨਾਲ ਖੜੂਗੀ ਕਾਲਜ ਚਾਹੀਦੇ ਆ ਸਕੂਲ ਚਾਹੀਦੇ ਆ ਆਮ ਆਦਮੀ ਕਲੀਨਿਕ ਚਾਹੀਦੇ ਆ ਇਲਾਜ ਚਾਹੀਦਾ ਆ ਅਸੀਂ ਨੌਕਰੀਆਂ 67000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ 67000 ਨੌਕਰੀਆਂ ਤੁਹਾਡੇ ਚੋਂ ਵੀ ਮਿਲੀਆਂ ਹੋਣੀਆਂ ਬਹੁਤ ਸਾਰੇ ਨੂੰ ਤੁਹਾਡੇ ਰਿਸ਼ਤੇਦਾਰਾਂ ਦੋਸਤਾਂ ਮਿੱਤਰਾਂ 1 ਰੁਪਈਆ ਵੀ ਕਹਦੇ ਕੋਈ 1 ਰੁਪਈਆ ਕਿ 1 ਰੁਪਈਆ ਲੱਗ ਗਿਆ ਸਾਡਾ ਸ਼ਿਫਾਰਿਸ਼ ਤੇ ਜਾਂ ਕੋਈ ਕੋਈ ਕਿਸੇ ਮੰਤਰੀ ਨੂੰ ਕਹਿਣਾ ਪੈ ਗਿਆ ਨਾ ਜੇ ਨੰਬਰ ਆਉਣਗੇ ਤੁਹਾਡੇ ਘਰੇ ਚਿੱਠੀ ਆ ਜਾਊਗੀ ਮੇਰੇ ਖੱਬੇ ਪਾਸੇ ਕਲਾਕਾਰਾਂ ਦੇ ਵਿੱਚ ਸਾਡਾ ਬੜਾ ਮਿੱਤਰ ਹੈ ਤੇ శਤਰੂ ਅਨਾ ਤੇ ਬੜੇ ਵੱਡੇ ਕਲਾਕਾਰਾਂ ਚ ਨਾਮ ਆਉਂਦੇ ਅਸੀਂ ਇਕੱਠੇ ਕੰਮ ਕਰਦੇ ਰਹੇ ਹਾਂ ਬਹੁਤ ਸਾਰੇ ਦੁਨੀਆ ਭਰ ਦੇ ਟੂਰਾਂ ਤੇ ਗਏ ਹਾਂ ਅਸੀਂ ਉਦੋਂ ਵੀ ਇਹੀ ਗੱਲ ਕਰਦੇ ਸੀ ਵੀ ਇਹ ਮੌਕਾ ਮਿਲਿਆ ਯਾਰ ਪੰਜਾਬ ਨੂੰ ਪੰਜਾਬ ਬਣਾਉਣਾ ਕਿਉਂਕਿ ਜੇ ਉਹ ਕਲਾਕਾਰ ਭਰਾ ਨੇ ਇਹੇ ਖੁਸ਼ੀਆਂ ਦੁੱਗਣੀਆਂ ਕਰਨ ਆਉਂਦੇ ਆ ਤੁਹਾਡੀਆਂ ਸਿਆਣੇ ਕਹਿੰਦੇ ਆ ਕਿ ਜਿਹੜੀਆਂ ਖੁਸ਼ੀਆਂ ਨੇ ਉਹ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ ਦੁੱਖ ਵੰਡਣ ਨਾਲ ਛੇ ਰਹਿ ਜਾਂਦੇ ਨੇ ਕਲਾਕਾਰਾਂ ਨੂੰ ਆਪਾਂ ਖੁਸ਼ੀਆਂ ਬੜੇ ਬਲਾ ਬੁਲਾਉਨੇ ਆ ਕਿ ਸਾਡੀਆਂ ਖੁਸ਼ੀਆਂ ਨੂੰ ਦੁੱਗਣੀਆਂ ਕਰ ਜੋ ਜੇ ਖੁਸ਼ੀ ਵਾਲਾ ਮਾਹੌਲ ਹੋਊਗਾ ਤਾਂ ਇਹ ਵੀ ਤਾਂ ਹੀ ਵਿਜੀ ਹੋਣਗੇ ਜੇ ਹੁਣ ਮਾਹੌਲ ਹੀ ਖੁਸ਼ੀ ਵਾਲਾ ਨਹੀਂ ਹੋਊਗਾ ਫਿਰ ਫਿਰ ਇਹਨਾਂ ਨੂੰ ਕੌਣ ਬੁਲਾਊਗਾ じゃ ਇਹ ਸਾਰੀ ਚੇਨ ਹੈ ਜੇ ਕਿਸਾਨ ਦੀ ਖੇਤੀ ਨਹੀਂ ਹੋਊਗੀ ਵਧੀਆ ਜੇ ਉਹਨੂੰ ਭਾਅ ਹੀ ਨਹੀਂ ਮਿਲੂਗਾ ਤਾਂ ਬਾਜ਼ਾਰ ਵੀ ਫਿਰ ਸੁਨਾ ਰਹੂਗਾ ਫਿਰ ਬਾਜ਼ਾਰ 'ਚ ਕੌਣ ਜਾਊਗਾ ਜਦੋਂ ਜੇਬ 'ਚ ਪੈਸੇ ਹੀ ਹੈ ਨਹੀਂ ਸੋ ਇਸ ਕਰਕੇ ਸਾਰੀ ਚੇਨ ਹੈ ਇਹ ਇਹ ਸਾਈਕਲ ਜਿਹੜਾ ਚੱਲਣਾ ਚਾਹੀਦਾ ਹੈ ਹਰ ਇੱਕ ਬੰਦੇ ਨੂੰ ਤਰੱਕੀ ਕਰਨ ਦਾ ਹੱਕ ਹੈ ਹਰੇਕ ਦੇ ਘਰੇ ਚੁੱਲ੍ਹਾ ਬਲੇ ਹਰੇਕ ਦੇ ਘਰੇ ਰੱਬ ਰੋਟੀ ਦੇਵੇ ਹਰੇਕ ਦੇ ਘਰੇ ਰਿਜ਼ਕ ਦੇਵੇ ਤੇ ਪੰਜਾਬ ਇਸੇ ਤਰ੍ਹਾਂ ਤਰੱਕੀ ਕਰਦਰਾ ਵੀ ਇਹੀ ਸਾਡੀਆਂ ਦੁਆਵਾਂ ਨੇ ਇਹੀ ਸਾਡੀਆਂ ਸਾਡੇ ਦਾ ਮਨ ਦੀਆਂ ਇੱਛਾਵਾਂ ਨੇ ਤੇ ਬਾਕੀ ਮੈਂ ਕੋਈ ਵੋਟਾਂ ਵਾਸਤੇ ਕਹਿਣ ਨਹੀਂ ਆਇਆ ਵੋਟਾਂ ਤਾਂ ਨੇੜੇ-ਕੜੇ ਵੀ ਨਹੀਂ ਹੈਗੀਆਂ ਮੈਂ ਤਾਂ ਇਹੀ ਕਹਿਣ ਆਇਆ ਕਿ ਇਹ ਤਾਂ ਚੌਥਾ ਸਾਲ ਆਪਾਂ ਨੂੰ 16 ਮਾਰਚ ਨੂੰ ਹੋਊਗਾ ਆਪਣੀ ਸਰਕਾਰ ਨੂੰ 16 ਮਾਰਚ ਨੂੰ 4 ਸਾਲ ਹੋਣਗੇ ਆ ਹੁਣ ਇਹਨਾਂ ਦੇ ਦੇਖ ਲਓ ਇਹ ਉਹੀ ਲੜੀ ਜਾਂਦੇ ਪਹਿਲੀ ਕੋਈ ਕਹਿੰਦਾ ਮੈਨੂੰ ਬਣਾਓ ਕੋਈ ਕਹਿੰਦਾ ਮੇਰੀ ਵਾਰੀ ਆਊਗੀ ਐ ਕਿਵੇਂ ਆਊਗੀ ਵਾਰੀ ਯਾਰ ਕੋਈ ਪਾਣੀ ਦੀ ਵਾਰੀ ਹੈ ਵੀ 12:00 ਬਜੇ 5 ਮਿੰਟ ਤੇ ਕਾਂਗਰਸ ਵੱਟ ਲੂਗੀ 12:20 ਤੇ ਫਿਰ ਕਾਲੀ ਦਲ ਦੀ ਵਾਰੀ ਆ ਜੀ ਇਹ ਕੋਈ ਵਾਰੀ ਕਾਦੀ ਵਾਰੀ ਆਊਗੀ ਇਹਨਾਂ ਦੀ ਲੁੱਟਣ ਦੀ ਵਾਰੀ ਕਹਿੰਦੇ ਆ ਨਾ ਕੋਈ ਨਹੀਂ ਆਸਾਦੀ ਹੁਣ ਉਹ ਵਾਰੀ ਨਹੀਂ ਇਹਨਾਂ ਨੂੰ ਬਹੁਤਾ ਜਿਆਦਾ ਨਾ ਮਤਲਬ ਨਾ ਹੀ ਬਲਾਓ ਤਾਂ ਚੰਗਾ ਆ ਕਾਂਗਰਸੀ ਕਾਲੀ ਜੇ ਕਿ ਤਾ ਆ ਵੀ ਗਏ ਨਾ ਦੂਰੋਂ ਹੀ ਸਾਸਰੀ ਕਾਲ ਬੁਲਾ ਦਿਓ ਕੋਈ ਜੇ ਇਹਨਾਂ ਨਾਲ ਹੱਥ ਮਿਲਾਉਂਗੇ ਨਾ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ ਵੀ ਪੂਰੀਆਂ ਨੇ ਜੇ ਲੈ ਗਈ ਇੱਕ ੱਡੀ ਇਹ ਕੋਈ ਇਹਨਾਂ ਦਾ ਪੱਕਾ ਨਹੀਂ ਪਤਾ ਜੇ ਉਂਗਲਾਂ ਨਾ ਲੈ ਕੇ ਜਾਣ ਇਹ ਛਾਂ ਬਛੱਲਾ ਤਾਂ ਲਈ ਜਾਂਦੇ ਆ ਕਿਉਂਕਿ ਖਾਲੀ ਹੱਥ ਕਰ ਨਹੀਂ ਜਾਂਦਾ ਇਹਨਾਂ ਦੇ ਰਿਵਾਜ ਹੈ ਨਹੀਂ ਇਹਨਾਂ ਦੇ ਠੀਕ ਹੈ ਨਾ ਸੋ ਬੜਾ ਕੁਝ ਇਹਨਾਂ ਨੇ ਸਾਡਾ ਲੁੱਟ ਲਿਆ ਬੜਾ ਪੰਜਾਬ ਨੂੰ ਦੁੱਖ ਦਿੱਤੇ ਇਹਨਾਂ ਨੇ ਹਰ ਪੱਥੋਂ ਹੀ ਦੁੱਖ ਦਿੱਤੇ ਕੋਈ ਗਿਣਨ ਦੀ ਲੋੜ ਹੀ ਨਹੀਂ ਆਪਾਂ ਛੱਡੋ ਪਰੇ ਹੁਣ ਜ਼ਖਮ ਪੁਰਾਣੇ ਕੀ ਛੀੜੀਏ ਹੁਣ ਤਾਂ ਆਪਾਂ ਮਲਮਾ ਲਾਈਏ ਹੁਣ ਤਾਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਈਏ ਦੋਨਿਆਂ ਤੋਂ ਪਰਚਾ ਕੇ ਦੋ ਨਾਰੇ ਲਾ ਦਿਓ ਇਨਕਲਾਬ ਥੋੜਾ ਜਿਹਾ ਹੋਰ ਥੋੜਾ ਜਿਹਾ ਹੋਰ ਚੱਕ ਦਿਓ ਇੱਥੇ ਕਰ ਦਿਓ ਨੇ ਆਲੇ-ਦਾਲੇ ਆਲੇ-ਦਾਲੇ ਫਿਰ ਦਿਓ ਨੇ ਕਾਲੀ ਭਾਜਪਾ ਪੱਜ ਪਾ ਲੇ ਕਾਂਗਰਸ ਗੁੰਮਸਿ ਵਿਚੀ ਫਿਰ ਦਿਓ ਨੇ ਇੱਥੇ ਓਵਰ ਦੱਸਣਗੇ ਜਾ ਕੇ ਵੀ ਨਾਰੇ ਕਿਵੇਂ ਲੱਗਦੇ ਸੀ ਇਹ ਨਾਰੇ ਤੋਂ ਪਤਾ ਲੱਗ ਜਾਂਦਾ ਵੀ ਬਦਲਵਈ ਕਿੱਧਰ ਨੂੰ ਜਾ ਰਹੀ ਹੈ ਅੱਜ ਇਸ ਕਾਲਜ ਦਾ ਜਿਹੜਾ ਨੀਂਹ ਪੱਥਰ ਰੱਖਿਆ ਜਾਣਾ ਸਭ ਤੋਂ ਪਹਿਲਾਂ ਤਾਂ ਮੈਂ ਪਿੰਡ ਦੀ ਨਗਰ ਪੰਚਾਇਤ ਨੂੰ ਪਿੰਡ ਦੇ ਵਾਸੀਆਂ ਨੂੰ ਇਸ ਗੱਲੋਂ ਧੰਨਵਾਦ ਕਹਿਣਾ ਚਾਹੁੰਦਾ ਕਿ ਉਹਨਾਂ ਨੇ 15 ਏਕੜ ਜ਼ਮੀਨ ਜਿਹੜੀ ਉਹ ਇਸ ਪੁੰਨ ਦੇ ਕੰਮ ਵਾਸਤੇ ਕਿਉਂਕਿ ਵਿਦਿਆ ਵਿਚਾਰੀ ਤੱ ਪਰ ਉਪਕਾਰੀ ਕਿਹਾ ਜਾਂਦਾ ਹੈ ਤਾਂ ਇਸ ਵਿਦਿਆ ਦੇ দান ਵਾਸਤੇ ਉਹਨਾਂ ਨੇ 15 ਏਕੜ ਜ਼ਮੀਨ দান ਕੀਤੀ ਹੈ ਤਾਂ ਫਿਰ ਅਸੀਂ 15 ਕਰੋੜ ਰੁਪਇਆ ਕੈਬਨਟ ਦੇ ਵਿੱਚ ਪਾਸ ਕਰਕੇ ਇਹ ਕਾਲਜ ਜਿਹੜਾ ਹੈ ਉਹਨੂੰ ਪ੍ਰਵਾਨਗੀ ਦਿੱਤੀ ਹੈ ਜਿਸ ਤਰ੍ਹਾਂ ਦੀ ਤੁਸੀਂ ਫੋਟੋਆਂ ਦੇਖ ਰਹੇ ਹੋ ਇਹ ਇਸੇ ਤਰ੍ਹਾਂ ਦੀ ਬਣੂਗਾ ਇੱਕ ਵੀ ਸ਼ੀਸ਼ਾ ਜਾਂ ਇੱਕ ਵੀ ਇੱਟ ਇਧਰ ਉਧਰ ਨਹੀਂ ਹੋਵੇ ਇਹਦੇ ਨਾਲ ਬਾਰਡਰ ਦੇ ਕਟੋ-ਕਟ 40 ਤੋਂ 50 ਪਿੰਡਾਂ ਨੂੰ ਫਾਇਦਾ ਹੋਊਗਾ ਮੈਨੂੰ ਬੱਚੇ ਮਿਲੇ ਜਿਨ੍ਹਾਂ ਨੇ ਇਸ ਕਾਲਜ ਦੇ ਵਿੱਚ ਪਹਿਲੀ ਵਾਰ ਐਡਮਿਸ਼ਨ ਲੈਣੀ ਹੈ ਜ਼ਿਆਦਾਤਰ ਬੱਚਿਆਂ ਸੀ ਉਹਦੇ ਚ ਸਾਡੀਆਂ ਧੀਆਂ ਸੀ ਸਾਡੀਆਂ ਭੈਣਾਂ ਸੀ ਕਿਉਂਕਿ ਬੱਚੇ ਦੇ ਮਨ ਚ ਹੁੰਦਾ ਹੈ ਕਿ ਮੈਂ ਪੜਾਂ ਮੈਂ ਅਸਮਾਨੀ ਉਡਾਰੀਆਂ ਮਾਰਾਂ ਪਰ ਜਦੋਂ ਵਿੱਦਿਅਕ ਸੰਸਥਾਵਾਂ ਨਹੀਂ ਹੁੰਦੀਆਂ ਲਾਗੇ ਚ ਤਾਂ ਮਾਪੇ ਹਟਾ ਲੈਂਦੇ ਹੁਸ਼ਿਆਰ ਬੱਚਿਆਂ ਨੂੰ ਵੀ ਹਟਾ ਲੈਂਦੇ ਸਕੂਲਾਂ ਕਿਉਂਕਿ ਕਿਤੇ ਬਾਹਰ ਜਾਣ ਦਾ ਜਾਂ ਕੋਈ ਸਾਧਨ ਨਾ ਹੋਣ ਕਰਕੇ ਮਾਪੇ ਕਹਿੰਦੇ ਵੀ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪੈਰੀ ਹੈ ਮਾਹੌਲ ਠੀਕ ਨਹੀਂ ਹੈਗਾ ਮੈਂ ਪਾਰਲੀਮੈਂਟ ਦੇ ਵਿੱਚ ਵੀ ਜਦੋਂ ਐਮਪੀ ਹੁੰਦਾ ਸੀ ਉਦੋਂ ਵੀ ਇਹ ਗੱਲ ਬੋਲੀ ਸੀ ਕਿ ਬਹੁਤ ਸਾਰੇ ਸਕੂਲ ਜਿਹੜੇ ਨੇ ਉਹ ਇਸ ਕਰਕੇ ਖਾਲੀ ਰਹਿ ਜਾਂਦੇ ਆ ਕਿਉਂਕਿ ਉਹ ਥੋੜਾ ਜਿਹਾ ਦੂਰ ਨੇ ਤੇ ਸਾਡੇ ਸਟੂਡੈਂਟ ਜਿਹੜੇ ਨੇ ਉਹਨਾਂ ਨੂੰ ਮਾਪੇ ਭੇਜਣ ਤੋਂ ਖਾਸ ਤੌਰ ਤੇ ਬੱਚੀਆਂ ਨੂੰ ਭੇਜਣ ਤੋਂ ਥੋੜਾ ਜਿਹਾ ਕਤਰਉਂਦੇ ਆ ਸੋ ਅੱਜ ਮੈਨੂੰ ਉਹਨਾਂ ਬੱਚੀਆਂ ਨੇ ਫੁੱਲ ਦਿੱਤੇ ਅੱਜ ਉਹਨਾਂ ਬੱਚੀਆਂ ਨੇ ਆਪਣੇ ਹੱਥੀ ਬਣਾ ਕੇ ਪੇਂਟਿੰਗ ਦਿੱਤੀਆਂ ਮੈਨੂੰ ਬੜਾ ਚੰਗਾ ਲੱਗਿਆ ਮੈਂ ਦੇਖ ਸਕਦਾ ਸੀ ਉਹਨਾਂ ਦੀ ਅੱਖਾਂ 'ਚ ਅਸੀਂ ਪੁੱਛਿਆ ਤਿੰਨ ਚਾਰ ਨੂੰ ਕਿ ਕੀ ਬਣਨਾ ਹੈ ਕਿਸੇ ਨੇ ਕਿਹਾ ਮੈਂ ਆਈਪੀਐਸ ਅਫਸਰ ਬਣਨਾ ਹੈ ਕਿਸੇ ਨੇ ਕਿਹਾ ਮੈਂ ਡਾਕਟਰ ਬਣਨਾ ਹੈ ਕਿਸੇ ਨੇ ਕਿਹਾ ਮੈਂ ਵਕੀਲ ਬਣਨਾ ਹੈ ਔਰ ਮੈਂ ਦੇਖ ਸਕਦਾ ਸੀ ਉਹਨਾਂ ਦੀਆਂ ਅੱਖਾਂ ਚ ਉਹਦੇ ਜਿਹੜੇ ਸਿਓ ਜਨੂਨ ਨਾਲ ਭਰੇ ਹੋਏ ਸੀ ਇਸੇ ਇਲਾਕੇ ਦੀਆਂ ਕੁੜੀਆਂ ਇਸ ਇਲਾਕੇ ਦੇ ਮੁੰਡੇ ਪੜ੍ਹ ਲਿਖ ਕੇ ਜੱਜ ਬਣਨਗੇ ਐਸਐਸਪੀ ਬਣਨਗੇ ਅਫਸਰ ਬਣਨਗੇ ਵੱਡੇ ਅਫਸਰ ਬਣਨਗੇ ਮੇਰਾ ਯਕੀਨ ਹੈ ਅਸੀਂ ਵਾਦਾ ਕੀਤਾ ਸੀਗਾ ਕਿ ਆਪਾਂ ਗਲੀਆਂ ਨਾਲੀਆਂ ਭਾਵੇਂ ਲੇਟ ਬਣਾ ਲਾਂਗੇ ਪਹਿਲਾਂ ਸਕੂਲ ਠੀਕ ਕਰ ਲਿਏ ਕਾਲਜ ਠੀਕ ਕਰ ਲਿਏ ਕੌਮ ਬਣਾ ਲਈਏ ਪਹਿਲਾਂ ਪੜ੍ਹੀ ਲਿਖੀ ਕੌਮ ਬਣ ਜੇ ਉਹ ਆਪ ਹੀ ਗਲੀਆਂ ਨਾਲੀਆਂ ਆਪ ਹੀ ਬਣਾ ਦੇਣਗੇ ਉਹ ਤਾਂ ਬਾਅਦ ਚ ਜਦੋਂ ਅਫਸਰ ਲੱਗ ਗਏ ਤੁਸੀਂ ਦੇਖਿਓ ਕਦੇ ਸਾਇ ਤੁਹਾਡੇ ਵੀ ਇਲਾਕੇ 'ਚ ਹੋਵੇ ਕਿ ਤੁਹਾਡੇ ਇਲਾਕੇ ਦਾ ਕੋਈ ਬੰਦਾ ਪੜ੍ਹ ਲਿਖ ਕੇ ਵੱਡਾ ਅਫਸਰ ਬਣ ਗਿਆ ਕਿਤੇ ਡੀਸੀ ਲੱਗ ਗਿਆ ਜਾਂ ਕੋਈ ਫੌਜ ਦੇ ਵਿੱਚ ਹੋ ਗਿਆ ਉਹ ਉਹਦੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਜਦੋਂ ਮੈਂ ਥੋੜਾ ਜਿਹਾ ਹੱਥ ਸੌਖਾ ਹੋ ਗਿਆ ਮੇਰਾ ਪੈਸੇ ਵਾਲੇ ਪਾਸੋਂ ਮੈਂ ਯਾਰ ਪਿੰਡ پیسے ਲਾਉਣੇ ਨੇ ਉਹ ਪਿੰਡ ਨੂੰ ਅਡਾਪਟ ਕਰ ਲੈਂਦਾ ਹੈ ਪਿੰਡ ਦੇ ਸਕੂਲ ਚ ਕਮਰੇ ਪਵਾ ਦਿੰਦਾ ਗੁਰਦੁਆਰਾ ਸਾਹਿਬ ਦੀ ਚਾਰ ਦੁਆਰੀ ਵੀ ਕਰਾ ਦਿੰਦਾ ਉਹ ਪਿੰਡ ਵਾਲਿਆਂ ਨੂੰ ਪੁੱਛਦਾ ਹੋਰ ਕੀ ਚਾਹੀਦਾ ਪਾਰਕ ਵੀ ਲਵਾ ਦਿੰਦਾ ਉਹ ਜਿਮ ਵੀ ਬਣਾ ਦਿੰਦਾ ਕਿਉਂਕਿ ਉਹਨੂੰ ਇਹ ਲੱਗਦਾ ਮੈਂ ਆਪਣੇ ਪਿੰਡ ਲਈ ਕੁਝ ਕਰਾਂ ਤੇ ਪਿੰਡ ਦੇ ਲੋਕ ਕਹਿਣ ਯਾਰ ਹਾਂ ਸਾਡੇ ਪਿੰਡ ਦਾ ਜੰਮਪ ਵਾਲ ਇੱਕ ਬੰਦਾ ਅਫਸਰ ਬਣਿਆ ਸੋ ਜੇ ਆਪਾਂ ਬੱਚਿਆਂ ਨੂੰ ਪੜਾ ਦਈਏ ਇਹਦੇ ਨਾਲ ਬਹੁਤ ਕੰਮ ਸੌਖੇ ਹੋ ਜਾਣਗੇ ਸਰਕਾਰਾਂ ਦੇ ਕੰਮ ਵੀ ਸੌਖੇ ਹੋ ਜਾਣਗੇ ਜੇ ਪੜ੍ਹੇ ਲਿਖੇ ਪਿੰਡ ਹੋਊਗਾ ਉਹਨੂੰ ਸਾਰਾ ਕੁਝ ਪਤਾ ਹੋਊਗਾ ਕਿ ਦੇਸ਼ ਕਿੱਧਰ ਨੂੰ ਜਾ ਰਿਹਾ ਹੈ ਰਾਜਨੀਤੀ ਕਿੱਧਰ ਨੂੰ ਜਾ ਰਹੀ ਹੈ ਆਪਾਂ ਨੇ ਕੀ ਫੈਸਲਾ ਲੈਣਾ ਹੈ ਜੇ ਸੋਚ ਸੋਚਣ ਲੱਗ ਗਏ ਆਪਾਂ ਬਸ ਸੋਚ ਤੋਂ ਵੱਡਾ ਤਾਂ ਕੁਛ ਹੈ ਹੀ ਨਹੀਂ ਜੇ ਸੋਚਣ ਲੱਗ ਗਏ ਕਿ ਆ ਚੰਗਾ ਹੈ ਆ ਮਾੜਾ ਹੈ ਭਾਈ ਆ ਰਾਜਨੀਤੀ ਗਲਤ ਕਰਦਾ ਆ ਚੰਗੀ ਕਰਦਾ ਸੋਚ ਕੇ ਵੋਟ ਪਾਉਣ ਲੱਗੇ ਤਾਂ ਮਾੜੇ ਬੰਦੇ ਆਪ ਹੀ हट ਜਾਣਗੇ ਜੀ ਰਾਜਨੀਤੀ ਦੇ ਵਿੱਚ ਮਾੜੇ ਬੰਦੇ ਜ਼ਿਆਦਾ ਇਸ ਕਰਕੇ ਨਹੀਂ ਹੈਗੇ ਕਿ ਰਾਜਨੀਤੀ ਮਾੜੇ ਬੰਦਿਆਂ ਦਾ ਕੰਮ ਹੈ ਰਾਜਨੀਤੀ ਚ ਮਾੜੇ ਬੰਦੇ ਬੇਈਮਾਨ ਬੰਦੇ ਜਾਦਾ ਇਸ ਕਰਕੇ ਨੇ ਕਿਉਂਕਿ ਇਮਾਨਦਾਰ ਬੰਦੇ ਰਾਜਨੀਤੀ ਚੌੜ ਦੀ ਕੋਸ਼ਿਸ਼ ਨਹੀਂ ਕਰਦੇ ਛੱਡ ਪਰੇ ਯਾਰ ਆਪਾਂ ਨਹੀਂ ਕੀ ਲੈਣਾ ਇਹ ਤਾਂ ਯਾਰ ਪੂਰੀ ਤਰ੍ਹਾਂ ਦਾ ਕਿਉਂ ਨਹੀਂ ਬਈ ਚੰਗੇ ਬੰਦੇ ਆਉਣਗੇ ਚੰਗੇ ਬੰਦੇ ਆਉਣਗੇ ਤਾਂ ਚੰਗਾ ਹੋ ਜਾਊਗਾ ਉਹੀ ਉਹੀ ਕੰਮ ਚੰਗਾ ਹੋ ਜਾਊਗਾ ਗੁਲਦੀਪ ਧਾਲੀਵਾਲ ਮੈਨੂੰ ਪਤਾ ਹੈ ਅਮਰੀਕਾ ਦੇ ਵਿੱਚ ਇਹਨਾਂ ਦਾ ਪਾਸਪੋਰਟ ਬਣ ਗਿਆ ਅਮਰੀਕਾ ਦਾ ਪਾਸਪੋਰਟ ਬਣ ਜੇ ਆਪਾਂ ਹੋਰ ਕੀ ਚਾਹੀਦਾ ਹੁੰਦਾ ਪਰ ਜਦੋਂ ਇਹਨਾਂ ਨੂੰ ਮੈਂ ਕਿਹਾ ਮੈਂ ਕਿਹਾ ਵੀ ਆਪਾਂ ਦੇਸ਼ ਛੱਡਿਆ ਏ ਆ ਜਾ ਉੱਥੇ ਚੱਲੀਏ ਕੰਦਾ ਯਾਰ ਹੁਣ ਤਾਂ ਪਾਸਪੋਰਟ ਬਣ ਗਿਆ ਮੈਂ ਕਿਹਾ ਜੀ ਪਾਸਪੋਰਟ ਵਾਪਸ ਵੀ ਹੋ ਸਕਦਾ ਹੈ ਅਮਰੀਕਾ ਦਾ ਪਾਸਪੋਰਟ ਵਾਪਸ ਕੀਤਾ ਸਾਲ ਤੋਂ ਡੱਬਾ ਸਵਾ ਸਾਲ ਲੱਗਦਾ ਦੁਬਾਰਾ ਭਾਰਤ ਦਾ ਰਾਜਨੀਤਿਕ ਨੰਬਰ ਦਾ ਨਾਗਰਿਕ ਬਣਨ ਦਾ ਤਾਂ ਇਹਨਾਂ ਨੇ ਆਪਣਾ ਪਾਸਪੋਰਟ ਦਿੱਤਾ ਤੇ ਦੁਬਾਰਾ ਭਾਰਤ ਦਾ ਪਾਸਪੋਰਟ ਲੈ ਲਿਆ ਦੇਸ਼ ਦੇ ਨਾਗਰਿਕ ਬਣ ਕੇ ਤੇ ਮੈਂ ਇਹਨਾਂ ਨੂੰ ਕਿਹਾ ਕਿ ਆ ਜਾਓ ਆਪਾਂ ਰਾਜਨੀਤੀ ਠੀਕ ਕਰਾਂਗੇ ਤੁਸੀਂ ਮੇਰੀ ਗੱਲ ਮੰਨੋ ਪਹਿਲਾਂ ਮੈਂ ਇਹਨਾਂ ਨਾਲ ਮੇਰੀ ਪੁਰਾਣੀ ਦੋਸਤੀ ਜਦੋਂ ਤੋਂ ਇਹ ਜਗਦੀਪ ਕਲਾਂ ਚ ਹਾਸ਼ਮ ਸ਼ਾਹ ਜਨਗਾਰੀ ਮੇਲਾ ਕਰਾਉਂਦੇ ਹੁੰਦੇ ਸੀ ਮੈਂ ਉਦੋਂ ਤੋਂ ਜਾਣਦਾ ਨਾ ਬੜਾ ਕੰਮ ਹੈ ਇਹਨਾਂ ਨੇ ਕੀਤਾ ਹੋਇਆ ਤੇ ਫਿਰ ਲੋਕ ਸਭਾ ਲੜੀ ਅੰਮ੍ਰਿਤਸਰ ਦੀ ਥੋੜੀਆਂ ਬੋਟਾਂ ਤੇ ਰਹਿ ਗਏ ਫਿਰ ਬਾਈ ਆ ਗਈ ਅਜਨਾਲੇ ਤੋਂ ਲੜੇ ਜਿੱਤ ਗਏ ਮੰਤਰੀ ਬਣੇ ਅੱਜ ਸਾਡੀ ਪਾਰਟੀ ਦੇ ਬਹੁਤ ਵੱਡੇ ਲੀਡਰਾਂ ਦੇ ਵਿੱਚ ਇਹਨਾਂ ਦਾ شمار ਹੁੰਦਾ ਹੈ ਤੇ ਅੱਜ ਉਹ ਇਸ ਗੱਲੋਂ ਹੀ ਖੁਸ਼ ਨੇ ਕਿ ਜਰ ਮੈਂ ਕੁਝ ਤਾਂ ਕਰਾਤਾ ਦੇਸ਼ ਦਾ ਕਿ ਜਰ ਮੈਂ ਕਾਲਜ ਬਣਾਤੇ ਆਪਦੇ ਹਲਕੇ ਚ ਜਿੱਥੇ ਕਈ ਸਾਲਾਂ ਤੋਂ ਮੰਗ ਸੀਗੀ ਤੇ ਆ ਜਿਹੜੀ ਤਾਰ ਦੀ ਜ਼ਮੀਨ ਵਾਲਾ ਮਸਲਾ ਹੈ ਇਹ ਵੀ ਹੱਲ ਹੋ ਜਾਊਗਾ ਮੈਨੂੰ ਮੈਂ ਧੰਨਵਾਦ ਕਰਦਾ ਸਰਪੰਚ ਸਾਹਿਬ ਦਾ ਉਹਨਾਂ ਪਿੰਡਾਂ ਦਾ ਜਿਨ੍ਹਾਂ ਨੇ ਮਿੱਟੀ ਦਿੱਤੀ ਆ ਉਹ ਕਹਿੰਦੇ ਵੀ ਮਿੱਟੀ ਇਹ ਪਹਿਲਾਂ ਸਾਡੀ ਨਹੀਂ